ਸੀ, ਚਾਹੇ ਜਵਾਨਾਂ ਦੇ ਰੂਪ ਵਿੱਚ ਸੀ, ਲੜਾਈਆਂ ਲੜੀਆਂ, ਚਾਹੇ ਉਹ ਚੀਨ ਦੀ ਲੜਾਈ ਸੀ, ਚਾਹੇ ਪਾਕਿਸਤਾਨ ਦੀ ਲੜਾਈ ਸੀ, ਬਹੁਤ ਸਾਰੇ ਜਿਹੜੇ ਸੰਘਰਸ਼ਾਂ ਤੋਂ ਬਾਅਦ ਅਸੀਂ ਜਿਹੜਾ ਇਹ ਆਜ਼ਾਦੀ ਦਾ ਨਿੱਘ ਮਾਣ ਰਹੇ ਹਾਂ। ਇੱਕ ਵਾਰ ਫੇਰ ਮੇਰੇ ਵੱਲੋਂ ਤੁਹਾਨੂੰ ਇਹ 26 ਜਨਵਰੀ ਦੀਆਂ ਬਹੁਤ ਬਹੁਤ ਮੁਬਾਰਕਾਂ ਗਣਤੰਤਰ ਦਿਵਸ ਦੀਆਂ। ਮੇਰੀ ਬਹੁਤ ਵੱਡੀ ਮਜਬੂਰੀ ਹੈ, ਕਿਉਂਕਿ ਚੁਣਿਆ ਹੋਇਆ ਨੁਮਾਇੰਦਾ ਹੋਣ ਦੇ ਨਾਤੇ ਸਾਡੇ ਮੋਗੇ ਦੇ ਵਿੱਚ ਵੀ ਜ਼ਿਲ੍ਹਾ ਪੱਧਰ ਤੇ ਫੰਕਸ਼ਨ ਕਰਵਾਇਆ ਜਾ ਰਿਹਾ, ਜਿੱਥੇ ਸਾਡੇ ਮੰਤਰੀ ਜੀ ਖੁੱਡੀਆਂ ਸਾਹਿਬ ਆਏ ਨੇ। ਮੇਰਾ ਉੱਥੇ ਪਹੁੰਚਣਾ ਬਹੁਤ ਜ਼ਰੂਰੀ ਹੈ। ਬੜਾ ਮਨ ਕਰਦਾ ਹੁੰਦਾ ਕਿ ਜਦੋਂ ਮੈਂ ਤੁਹਾਡੇ ਕੋਲ ਇੱਥੇ ਆਉਣਾ, ਇਸ ਰੂਪ ਦੇ ਵਿੱਚ ਖਾਸ ਕਰਕੇ ਤੁਹਾਨੂੰ ਵੇਖੀਦਾ, ਕਿਉਂਕਿ ਮੇਰਾ ਆਪਦਾ ਪਿਛੋਕੜ ਰਿਹਾ ਕਰਕੇ ਮੈਂ ਖੁਦ ਆਪ ਵੀ ਐਨਸੀਸੀ ਦਾ ਕੈਂਡੀਡੇਟ ਰਿਹਾ ਹੋਣ ਕਰਕੇ, ਕਿਉਂਕਿ 3 ਸਾਲ ਮੈਂ ਕੈਡਿਟ ਵੀ ਰਿਹਾ, ਆਪਣਾ ਐਨਸੀਸੀ ਕੀਤੀ। ਸੋ ਮੈਨੂੰ ਬੜਾ ਚੰਗਾ ਲੱਗਦਾ, ਪਰ ਸਮੇਂ ਦੀਆਂ ਮਜਬੂਰੀਆਂ ਨੇ, ਇਸ ਕਰਕੇ ਮੈਂ ਤੁਹਾਡੇ ਸਾਰਿਆਂ ਕੋਲੋਂ ਮਾਫੀ ਮੰਗਦਾ। ਬਾਕੀ ਜਿਹੜੀ ਇਹ ਸੁਸਾਇਟੀ ਆ, ਜਿਹੜੀ ਮਾਣੂੰਕੇ ਜਿਹੜੇ ਨਗਰ ਦੇ ਸੈਨਿਕ ਵੀਰ ਨੇ, ਜਿਹੜੀ ਇਹਨਾਂ ਨੇ ਸੁਸਾਇਟੀ ਬਣਾਈ ਆ, ਬਹੁਤ ਵਧੀਆ ਕੰਮ ਕਰ ਰਹੀ ਹੈ। ਬਹੁਤ ਸਾਰੇ ਜਿਹੜੇ ਗਰੀਬ ਪਰਿਵਾਰ ਆ, ਲੋੜਵੰਦ ਪਰਿਵਾਰ ਆ, ਉਹਨਾਂ ਦੀ ਮਦਦ ਵੀ ਕਰ ਰਹੀ ਆ, ਅੱਜ ਵੀ ਕਰੂਗੀ। ਔਰ ਇਸ ਤੋਂ ਇਲਾਵਾ ਜਿਹੜੇ ਪਿੰਡ ਦਾ ਨਾਮ ਰੌਸ਼ਨ ਕਰਦੇ ਨੇ ਜਾਂ ਬੱਚੇ ਨੇ ਸਕੂਲਾਂ ਦੇ ਵਿੱਚ ਵਧੀਆ ਨੰਬਰ ਲੈਂਦੇ ਨੇ, ਉਹਨਾਂ ਨੂੰ ਵੀ ਸਨਮਾਨਿਤ ਕਰਦੀ ਹੈ। ਹੋਰ ਜਿਹੜੇ ਪਿੰਡ ਦੇ ਵਿੱਚ ਵਧੀਆ ਕੰਮ ਕਰਦੇ ਨੇ, ਉਹਨਾਂ ਨੂੰ ਵੀ ਸਨਮਾਨਿਤ ਕਰਦੀ ਹੈ। ਇੱਕ ਮੇਰਾ ਪਿਛਲੇ ਲੰਬੇ ਸਮੇਂ ਤੋਂ ਤੁਹਾਡੇ ਨਾਲ ਵਾਅਦਾ ਹੁੰਦਾ ਸੀ, ਜਿਹੜਾ ਤਕਰੀਬਨ ਤਕਰੀਬਨ ਪੂਰਾ ਹੋ ਗਿਆ। ਜਿਹੜਾ ਤੁਸੀਂ ਇੰਟਰਲੌਕ ਬਾਰੇ ਮੈਨੂੰ ਕਾਫੀ ਵਾਰ ਕਿਹਾ ਤੇ ਉਹ ਇੰਟਰਲੌਕ ਤਕਰੀਬਨ ਆ ਗਈ ਆ, ਬਾਕੀ ਅੱਜ ਵੀ ਆਉਣੀ ਆ। ਮੇਰੀ ਆਪਣੇ ਸੈਕਟਰੀ ਸਾਹਿਬ ਨਾਲ ਗੱਲ ਹੋਈ ਆ ਤੇ ਸਰਪੰਚ ਸਾਹਿਬ ਖੜ੍ਹੇ। ਸਰਪੰਚ ਸਾਹਿਬ, ਮੇਰੀ ਤੁਹਾਨੂੰ ਬੇਨਤੀ ਹੈ ਵੀ ਇਹ ਕੱਲ੍ਹ ਤੋਂ ਕੰਮ ਚਲਾ ਦਿਓ। ਇੰਟਰਲੌਕ ਆਪਣੇ ਕੋਲੇ ਭਰਤ, ਠੀਕ ਹੈ, ਤੇ ਇੰਟਰਲੌਕ ਹੈ ਜਿਹੜੀ ਉਹ ਭੇਜੀ ਜਾ ਚੁੱਕੀ ਆ। ਸੈਕਟਰੀ ਸਾਹਿਬ ਦਾ ਪਿੰਡ ਬੜੀ ਦੂਰ ਆ ਮੁਕਤਸਰ ਦੇ ਵਿੱਚ। ਅੱਜ ਵੀ ਮੈਂ ਗੱਲ ਕਰਕੇ ਤੁਰਿਆ ਬਕਾਇਦਾ ਤੇ ਕੰਮ ਕੱਲ੍ਹ ਤੋਂ ਤੁਹਾਡਾ ਚੱਲ ਪੈਣਾ। ਇੰਟਰਲੌਕ ਤਕਰੀਬਨ ਆ ਗਈ ਹੈ, ਜਿਹੜੀ ਰਹਿੰਦੀ ਆ ਉਹ ਆ ਜਾਊਗੀ। ਸੋ ਇੰਨੀਆਂ ਕੁ ਬੇਨਤੀਆਂ ਕਰਦਾ ਹੋਇਆ ਤੁਹਾਨੂੰ ਫੇਰ ਵਧਾਈ ਦਿੰਦਾ ਹੋਇਆ ਖਿਮਾ ਮੰਗਦਾ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। 26 ਜਨਵਰੀ ਗਣਤੰਤਰਤਾ ਦਿਵਸ ਮੌਕੇ ਪਿੰਡ ਮਾਣੂੰਕੇ ਗਿੱਲ ਵਿਖੇ ਅੱਜ ਪਿੰਡ ਦੇ ਹੀ ਸੈਨਿਕ ਵੀਰਾਂ ਵੱਲੋਂ ਝੰਡਾ ਚੜ੍ਹਾਉਣ ਦੀ ਰਸਮ ਦੌਰਾਨ ਜਿੰਨੇ ਵੀ ਆਰਮੀ ਦੇ ਅਫੀਸਰ ਸਾਹਿਬਾਨ, ਸਾਬਕਾ ਅਫੀਸਰ ਸਾਹਿਬਾਨ, ਜਵਾਨ, ਉਹਨਾਂ ਦੇ ਪਰਿਵਾਰ, ਬਹੁਤ ਸਾਰੇ ਸੈਨਿਕ ਜਿਹੜੇ ਸ਼ਹੀਦ ਹੋ ਗਏ ਨੇ ਜਾਂ ਆਪਣੇ ਸਮੇਂ ਦੇ ਨਾਲ ਇਸ ਦੁਨੀਆ ਤੋਂ ਚਲੇ ਗਏ ਨੇ, ਉਹਨਾਂ ਦੇ ਵੀ ਪਰਿਵਾਰ ਇੱਥੇ ਪਹੁੰਚੇ ਨੇ। ਔਰ ਪਿੰਡ ਦੇ ਸਰਪੰਚ ਸਾਹਿਬ ਨਿਰਮਲਜੀਤ ਸਿੰਘ ਜੀ ਰੱਜੀ, ਸਮੁੱਚੀ ਪੰਚਾਇਤ ਦੇ ਨੁਮਾਇੰਦੇ ਔਰ ਦੂਸਰੇ ਪਿੰਡ ਦੇ ਸਰਪੰਚ ਸਾਹਿਬ ਸਰਦਾਰ ਅਜੈਬ ਸਿੰਘ ਜੀ ਤੇ ਪੰਚਾਇਤ ਦੇ ਨੁਮਾਇੰਦੇ ਔਰ ਸਾਡੇ ਪਾਰਟੀ ਦੇ ਆਗੂ ਸਾਹਿਬਾਨ, ਪਿੰਡ ਦੇ ਪਤਵੰਤੇ, ਵੱਖ-ਵੱਖ ਪਾਰਟੀਆਂ ਦੇ ਆਗੂ ਸਾਹਿਬਾਨ, ਜਿੰਨੇ ਵੀ ਤੁਸੀਂ ਬੈਠੇ ਹੋ, ਸਭ ਤੋਂ ਪਹਿਲਾਂ ਫਤਿਹ ਅਰਜ਼ ਕਰਦਾ, ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਔਰ ਸਾਰਿਆਂ ਨੂੰ ਗਣਤੰਤਰਤਾ ਦਿਵਸ ਤੇ ਜੈ ਹਿੰਦ। ਜਿਹੜਾ ਅੱਜ ਦਾ ਦਿਨ ਆ, ਭਾਰਤ ਦੇ ਇਤਿਹਾਸ ਲਈ ਬਹੁਤ ਵੱਡਾ ਦਿਨ, ਕਿਉਂਕਿ ਸਾਡਾ ਦੇਸ਼ ਬਹੁਤ ਲੰਬਾ ਸਮਾਂ ਅੰਗਰੇਜ਼ਾਂ ਦੇ ਅਧੀਨ ਗੁਲਾਮ ਰਿਹਾ ਤੇ ਉਸ ਤੋਂ ਬਾਅਦ ਲੰਬੀ ਗੁਲਾਮੀ ਤੋਂ ਬਾਅਦ ਸਾਡੇ ਸੂਰਬੀਰਾਂ ਨੇ, ਜਿਨ੍ਹਾਂ ਵਿੱਚ ਸ਼ਹੀਦ ਭਗਤ ਸਿੰਘ ਵਰਗੇ, ਮਦਨ ਲਾਲ ਢੀਂਗਰਾ ਵਰਗੇ, ਹੋਰ ਅਨੇਕਾਂ ਹੀ ਸੈਂਕੜਿਆਂ ਦੀ ਤਾਦਾਦ ਦੇ ਵਿੱਚ ਜਿਹੜੇ ਸਾਡੇ ਸੂਰਵੀਰ ਸੀ, ਉਹਨਾਂ ਨੇ ਆਪਣੀਆਂ ਕੁਰਬਾਨੀਆਂ ਦੇ ਕੇ ਇਹ ਆਜ਼ਾਦੀ ਲਈ। ਆਜ਼ਾਦੀ ਤੋਂ ਬਾਅਦ ਜ਼ਰੂਰੀ ਸੀ ਕਿਸੇ ਸੰਵਿਧਾਨ ਦਾ, ਕਿਸੇ ਕਾਇਦੇ ਕਾਨੂੰਨ ਦਾ ਹੋਣਾ। ਉਹਦੇ ਲਈ ਇੱਕ ਕਮੇਟੀ ਬਣਾਈ ਗਈ ਡਾਕਟਰ ਭੀਮ ਰਾਓ ਅੰਬੇਡਕਰ ਜੀ ਦੀ ਅਗਵਾਈ ਦੇ ਵਿੱਚ। ਫਿਰ ਇੱਕ ਖਰੜਾ ਤਿਆਰ ਕੀਤਾ ਗਿਆ ਸੰਵਿਧਾਨ ਦੇ ਰੂਪ ਦੇ ਵਿੱਚ। ਤਾਂ ਲੰਬੇ ਸਮੇਂ ਤੋਂ ਬਾਅਦ ਜਿਹੜਾ 1949 ਦੇ ਵਿੱਚ, 26 ਨਵੰਬਰ 1949 ਨੂੰ ਜਿਹੜਾ ਸੰਵਿਧਾਨ ਆ ਸਾਡਾ।
ਹਾਂਜੀ ਸਰ, ਜਿਹੜਾ ਅੱਜ 26 ਜਨਵਰੀ ਦਾ ਗਣਤੰਤਰ ਦਿਵਸ, ਇਹਦੇ ਬਾਰੇ ਕੁਝ ਜਾਣਕਾਰੀ ਦਿਓ ਜੀ।
ਅੱਜ ਜਿੰਨੇ ਵੀ ਪਤਵੰਤੇ ਸੱਜਣ ਸਾਡੇ ਸਾਬਕਾ ਸੈਨਿਕ ਵੈਲਫੇਅਰ ਸੁਸਾਇਟੀ ਮਾਣੂਕਿਆਂ ਦੇ ਸੱਦੇ ਤੇ ਇੱਥੇ ਆਏ ਨੇ, ਸਾਰਿਆਂ ਨੂੰ ਮੋਸਟ welcome, ਜੀ ਆਇਆਂ। ਤੇ ਸਾਨੂੰ ਬੜਾ ਹੀ ਮਾਣ ਹੈ ਕਿ ਅੱਜ 77ਵੇਂ ਗਣਤੰਤਰ ਦਿਵਸ ਦੇ ਉੱਤੇ, ਜਿਹੜਾ ਕਿ ਸਾਡੀ ਸੰਸਥਾ ਹਰੇਕ ਸਾਲ ਮਨਾਉਂਦੀ ਹੈ, ਉਹਦੇ ਵਿੱਚ ਸਾਰੇ ਸ਼ਾਮਲ ਹੋਏ ਹੈ। ਸਾਨੂੰ ਬੜੀ ਇਹਦੇ ਵਿੱਚ ਖੁਸ਼ੀ ਤੇ ਪ੍ਰਸੰਨਤਾ ਹੋਈ ਹੈ। ਇਹਦੇ ਵਿੱਚ ਸਾਨੂੰ ਅੱਜ ਦੇ ਪ੍ਰੋਗਰਾਮ ਵਿੱਚ ਸਾਡੇ ਜਿਹੜੇ ਟੀਮ ਹੈ ਐਕਸ ਸਰਵਿਸਮੈਨ ਦੀ, ਸਾਰੇ ਉਹਨਾਂ ਨੇ ਮਿਲ ਕੇ ਜੋ ਉਪਰਾਲਾ ਕੀਤਾ, ਹਰੇਕ ਵਾਰ ਹੀ ਕਰਦੇ ਆ, 15 ਅਗਸਤ ਨੂੰ ਵੀ ਤੇ 26 ਜਨਵਰੀ ਨੂੰ ਵੀ। ਤੇ ਇਸ ਵਾਰ ਇਹਨਾਂ ਨੇ ਜਿਸ ਤਰ੍ਹਾਂ ਕੀਤਾ ਹੈ ਕਿ ਬੱਚਿਆਂ ਨੂੰ ਜਿਹੜੇ ਕਿ ਪੜ੍ਹਾਈ ਵਿੱਚ ਅਵਲ ਨੰਬਰ ਲੈ ਕੇ ਉਹਨਾਂ ਨੇ ਮਾਨ ਹਾਸਲ ਕੀਤਾ ਹੈ। ਸਪੋਰਟਸਮੈਨ ਤੇ ਹੋਰ ਜਿਹੜੀਆਂ ਜਿਹੜੀਆਂ ਵੀ ਫੀਲਡ ਵਿੱਚ ਜਿਹੜੇ ਸਾਰੇ ਸਾਡੇ ਸਾਥੀ ਹੈ ਤੇ ਬੱਚੇ ਹੈ ਤੇ ਜਿਹੜੇ ਉਹਨਾਂ ਨੇ ਮਾਣ ਵਧਾਇਆ ਸਾਡੇ ਨਗਰ ਦਾ, ਪਿੰਡ ਮਾਣੂਕੇ ਦਾ, ਅਸੀਂ ਉਹਨਾਂ ਨੂੰ ਸਾਰਿਆਂ ਨੂੰ ਸੰਸਥਾ ਵੱਲੋਂ ਸਨਮਾਨਿਤ ਵੀ ਕਰਨਾ ਹੈ। ਤੇ ਇਸ ਕਰਕੇ ਸਾਡੀ ਸਭ ਤੋਂ ਵੱਡੀ ਜਿਹੜੀ ਮੈਸੇਜ ਇਹੋ ਹੀ ਹੈ ਵੀ ਬੱਚੇ ਸਾਡੇ ਜਿਹੜੀ ਹੈ ਉਹੀ ਹੀ ਸਾਡੀ ਵੱਡੀ ਕਮਾਈ ਹੈ ਤੇ ਦੇਸ਼ ਵਾਸਤੇ ਉਹ ਤੰਦਰੁਸਤ ਰਹਿਣਗੇ, ਪੜ੍ਹਾਈ ਕਰਨਗੇ ਤੇ ਉਚਾਈਆਂ ਤੇ ਜਾਣਗੇ ਤੇ ਚੰਗੀਆਂ ਪਦਵੀਆਂ ਹਾਸਲ ਕਰਨਗੇ। ਉਹਦੇ ਵਿੱਚ ਸਾਡਾ ਇਹ ਹਮੇਸ਼ਾ ਹੀ ਉਪਰਾਲਾ ਰਹਿੰਦਾ ਹੈ। ਸਾਡੇ ਜਿਹੜੇ ਇਸ ਸੰਸਥਾ ਦੇ ਪ੍ਰਧਾਨ ਹੈ ਕੈਪਟਨ ਸੁਰਜੀਤ ਸਿੰਘ ਤੇ ਹੌਲਦਾਰ ਰਾਮ ਸਿੰਘ, ਇਹ ਦੋਨੋਂ ਮਿਲ ਕੇ ਤੇ ਆਪਣੀ ਪੂਰੀ ਟੀਮ ਨੂੰ ਲੈ ਕੇ ਬੜੀ ਚੰਗੀ ਤਰ੍ਹਾਂ ਮੈਨੇਜ ਕਰ ਰਹੇ ਆ, ਅਰੇਂਜ ਕਰ ਰਹੇ ਆ ਸਾਰੇ ਜੋ ਵੀ ਹੈ ਫੰਡਸ ਇਕੱਠੇ ਕਰਕੇ ਸਾਰੇ ਆਪਣੇ ਸਾਥੀਆਂ ਤੋਂ ਤੇ ਬਹੁਤ ਚੰਗੇ ਇਹੋ ਜਿਹੇ ਕੰਮਾਂ ਤੇ ਲਾ ਰਹੇ ਆ, ਜਿਹੜਾ ਕਿ ਆਪਾਂ ਸਰਾਹਨਾਯੋਗ ਹੈ। ਤੇ ਪਿੰਡ ਵਿੱਚ ਵੀ ਸਾਰੇ ਬੱਚਿਆਂ ਨੂੰ ਇਸ ਚੀਜ਼ ਦਾ ਸਪੋਰਟਸ ਵਿੱਚ ਹੋਰ ਜਿੱਥੇ ਜਿੱਥੇ ਵੀ ਕੋਈ ਉਹਨਾਂ ਨੂੰ ਉਤਸ਼ਾਹ ਦੇਣਾ ਪੈਂਦਾ ਤੇ ਪੂਰੇ ਜ਼ੋਰ ਨਾਲ ਆਪਣਾ ਅੱਜ ਕਾਰਵਾਈ ਸੁਸਾਇਟੀ ਵੱਲੋਂ ਇਹ ਚੱਲ ਰਹੀ ਹੈ।